2 ਸਾਲ ਹੋ ਗਏ ਨਵੀਂ ਸਰਕਾਰ ਬਣੇ ਨੂੰ। ਪਿਛਲੀ ਸਰਕਾਰ ਜਿਹੜੀ ਸੀ ਕਾਂਗਰਸ ਦੀ ਸੀ, ਉਹਨਾਂ ਨੇ ਵੀ ਸਾਡੇ ਤੇ ਬਹੁਤ ਜ਼ੁਲਮ ਕੀਤੇ। 1984 ਵਿੱਚ ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਐ ਕਤਲ ਕੀਤਾ, ਐ ਮਾਰਿਆ, ਐ ਹੋਇਆ, ਪਰ ਹੁਣ ਆਈ ਤੇ ਜਗ ਜ਼ਾਹਰ ਹੋ ਗਿਆ ਕਿ ਕਾਂਗਰਸ ਤੇ ਆਮ ਪਾਰਟੀ ਇਕਜੁੱਟ ਹੋ ਗਈ ਤੇ ਉਹਨਾਂ ਨੇ ਪੁਲਿਸ ਦੇ ਹੱਥੋਂ ਸਾਨੂੰ ਡਾਂਗਾਂ ਮਰਵਾਈਆਂ, ਸਾਨੂੰ ਸੜਕਾਂ ਤੇ ਧੂਹਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਘੱਟ ਗਿਣਤੀ ਕੌਮੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਵੱਲੋਂ ਦੰਗਾ ਪੀੜਤਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਦੀ ਗੱਲਬਾਤ ਸੁਣੀ ਗਈ ਹੈ ਤੇ ਕਿਹਾ ਗਿਆ ਕਿ ਸਰਕਾਰ ਨੇ ਇੱਕ ਸਾਲ ਦੇ ਵਿੱਚ ਮਕਾਨ, ਪਲਾਟ ਤੇ ਜਿਹੜੇ ਕਾਰੋਬਾਰੀ ਤੇ ਉਹਨਾਂ ਨੂੰ ਬੂਥ ਅਲਾਟ ਕਰਾਣੇ ਸੀ ਤੇ ਸਬੰਧ ਵਿੱਚ ਪੰਜਾਬ ਦੇ ਮੁੱਖ ਸਕੱਤਰ ਨੂੰ ਇੱਕ ਡਿਊ ਲੈਟਰ ਵੀ ਭੇਜਿਆ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅਸੀਂ ਨਵੀਂ ਦਿੱਲੀ ਜਾ ਕੇ 1984 ਦਾ ਇੱਕ ਵਫਦ ਜਿਹੜਾ ਹੈਗਾ, 1984 ਸਿੱਖ ਕਤਲੇਆਮ ਵੈਲਫੇਅਰ ਸੁਸਾਇਟੀ ਦਾ ਇੱਕ ਵਫਦ ਜਿਹੜਾ ਹੈਗਾ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸਾਹਿਬ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜੀ ਨੂੰ ਮਿਲਿਆ ਤੇ ਉਹਨਾਂ ਨੇ ਜਾ ਕੇ ਅਸੀਂ ਸਾਰਾ ਜਾ ਕੇ ਉਹਨਾਂ ਨੂੰ ਪੰਜਾਬ ਦੀਆਂ ਸਮੱਸਿਆ ਤੋਂ ਵੀ ਜਾਣੂ ਕਰਵਾਇਆ ਤੇ ਜਿਹੜੇ ਸਾਡੇ 84 ਦੇ ਸਿੱਖਾਂ ਦੇ ਕਾਤਲ ਹੈਗੇ, ਜਿਨ੍ਹਾਂ ਨੂੰ ਕੋਈ ਸਜ਼ਾਵਾਂ ਦਵਾਈਆਂ ਮੋਦੀ ਸਾਹਿਬ ਨੇ ਤੇ ਕੁਛ ਹਜੇ ਤੱਕ ਰਹਿ ਗਏ ਹੈਗੇ, ਉਹਨਾਂ ਤੋਂ ਵੀ ਜਾਣੂ ਕਰਵਾਇਆ। ਖਾਸ ਕਰਕੇ ਸਾਡੀਆਂ ਪੰਜਾਬ ਦੀਆਂ ਬਹੁਤ ਜ਼ਿਆਦਾ ਸਮੱਸਿਆ ਸਨ, ਕਿਉਂਕਿ 2 ਸਾਲ ਹੋ ਗਏ ਨਵੀਂ ਸਰਕਾਰ ਬਣੇ ਨੂੰ। ਪਿਛਲੀ ਸਰਕਾਰ ਜਿਹੜੀ ਸੀ ਕਾਂਗਰਸ ਦੀ ਸੀ, ਉਹਨਾਂ ਨੇ ਵੀ ਸਾਡੇ ਤੇ ਬਹੁਤ ਜ਼ੁਲਮ ਕੀਤੇ। ਜਿਹੜੀ ਨਵੀਂ ਸਰਕਾਰ ਬਣੀ ਆ, 2 ਸਾਲ ਹੋ ਗਏ, ਅਸੀਂ ਕਦੀ ਤੇ ਇਹਨਾਂ ਨੂੰ ਮੇਲ ਪਾਉਂਦੇ ਹਾਂ, ਕਦੀ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਰਿਕੁਐਸਟ ਭੇਜਦੇ ਹਾਂ, ਕਦੀ ਅਸੀਂ ਇਹਨਾਂ ਦੇ ਦਫ਼ਤਰਾਂ ਦੇ ਗੇੜੇ ਮਾਰਦੇ ਹਾਂ ਕਿ ਸਾਨੂੰ ਇੱਕ ਵਾਰੀ 10 ਮਿੰਟ ਦਾ ਟਾਈਮ ਦੇ ਦਿਓ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਣੀਆਂ ਸਮੱਸਿਆ ਤੋਂ ਜਾਣੂ ਕਰਵਾਵਾਂ। ਪਰ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਦੰਗਾ ਪੀੜਤਾਂ ਨੂੰ ਮਿਲਣ ਦਾ ਕੋਈ ਟਾਈਮ ਨਹੀਂ ਆ, ਕਿਉਂਕਿ ਉਹ ਪਹਿਲੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਸਨ ਕਿ 1984 ਵਿੱਚ ਕਾਂਗਰਸ ਸਰਕਾਰ ਨੇ ਕਤਲੇਆਮ ਕੀਤਾ, 1984 ਵਿੱਚ ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਐ ਕਤਲ ਕੀਤਾ, ਐ ਮਾਰਿਆ, ਐ ਹੋਇਆ। ਪਰ ਹੁਣ ਆਈ ਤੇ ਜਗ ਜ਼ਾਹਰ ਹੋ ਗਿਆ ਕਿ ਕਾਂਗਰਸ ਤੇ ਆਮ ਪਾਰਟੀ ਇਕਜੁੱਟ ਹੋ ਗਈ, ਇਸ ਕਰਕੇ ਉਹ ਸਾਨੂੰ ਮਿਲਣ ਦਾ ਕੋਈ ਟਾਈਮ ਨਹੀਂ ਦੇ ਰਹੇ। ਫਿਰ ਸਾਨੂੰ ਇੱਥੋਂ ਅਸੀਂ ਇੱਕ ਰੋਸ ਮਾਰਚ ਲੈ ਕੇ ਜਾ ਰਹੇ ਸੀ ਦਰਬਾਰ ਸਾਹਿਬ ਦੇ ਵਿੱਚ, ਉਹਨਾਂ ਨੇ ਸਾਨੂੰ ਆਪਣੇ ਅਫਸਰਾਂ ਤੋਂ, ਸੀਨੀਅਰ ਅਫਸਰਾਂ ਤੋਂ ਟਾਈਮ ਦਿੱਤਾ ਮੀਟਿੰਗ ਦਾ। ਜਦੋਂ ਮੀਟਿੰਗ ਦਾ ਟਾਈਮ ਮਿਲਿਆ, ਅਸੀਂ ਚੰਡੀਗੜ੍ਹ ਪਹੁੰਚੇ। ਚੰਡੀਗੜ੍ਹ ਜਾ ਕੇ ਪਤਾ ਲੱਗਿਆ ਸਾਡੀ ਮੀਟਿੰਗ ਕੈਂਸਲ ਹੋ ਗਈ। ਜਦੋਂ ਅਸੀਂ ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਰਿਕੁਐਸਟ ਕੀਤੀ ਕਿ ਸਾਨੂੰ ਮੀਟਿੰਗ ਦਾ ਅਗਲਾ ਟਾਈਮ ਦਿੱਤਾ ਜਾਵੇ, ਤੇ ਉਹਨਾਂ ਨੇ ਪੁਲਿਸ ਦੇ ਹੱਥੋਂ ਸਾਨੂੰ ਡਾਂਗਾਂ ਮਰਵਾਈਆਂ, ਸਾਨੂੰ ਸੜਕਾਂ ਤੇ ਧੂਹਿਆ। ਦੇਖੋ, ਇੱਕ ਲੇਡੀਜ਼ ਨੂੰ ਸੜਕ ਤੇ ਧੂਣਾ, ਉਹਦੇ ਸਿਰ ਦੀਆਂ ਚੁੰਨੀਆਂ ਉਤਰਨੀਆਂ, ਉਹਦੇ ਕੱਪੜੇ ਅੱਗੇ ਪਿੱਛੇ ਹੋਣੇ, ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋਏਗੀ। ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਅਸੀਂ ਆਪਣੀਆਂ ਮੁਸ਼ਕਲਾਂ ਤੋਂ ਆਪਣੇ ਚੇਅਰਮੈਨ ਸਾਹਿਬ ਨੂੰ ਜਾਣੂ ਕਰਵਾਇਆ। ਉਹਨਾਂ ਨੇ ਬੜੇ ਹੀ ਧਿਆਨ ਦੇ ਨਾਲ, ਬੜੇ ਸਤਿਕਾਰ ਦੇ ਨਾਲ ਸਾਡੀ ਗੱਲ ਸੁਣ ਕੇ ਤੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਡੇ ਪੰਜਾਬ ਦੇ ਵਿੱਚ ਵੀ ਪੂਰੀ ਮਦਦ ਕਰਾਂਗਾ, ਤੁਹਾਡੇ ਸਾਰੇ ਕੰਮ ਜਿਹੜੇ ਹੈਗੇ ਆ, ਸਾਰੇ ਮਸਲੇ ਹੱਲ ਕਰਵਾਊਂਗਾ ਤੇ ਜਿਹੜੇ 1984 ਦੇ ਕਾਤਲ ਹੈਗੇ, ਇਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਵੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਅਸੀਂ 1984 ਦੇ ਜਿਹੜੇ ਸਿੱਖ ਪੀੜਤ ਪਰਿਵਾਰ ਹੈਗੇ ਆ, ਸਿੱਖ 1984 ਦੀ ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਹੈਗੀ ਆ। ਅਸੀਂ ਬਹੁਤ ਜਲਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੇ ਦੇ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਕੇ, ਅਮਿਤ ਸ਼ਾਹ ਜੀ ਨੂੰ ਮਿਲ ਕੇ ਉਹਨਾਂ ਨੂੰ ਰਿਕੁਐਸਟ ਕਰਾਂਗੇ। ਪਹਿਲੇ ਵੀ ਤੁਸੀਂ ਸ਼ੁਰੂਆਤ ਕੀਤੀ ਸਾਡੇ ਕਾਤਲਾਂ ਨੂੰ ਅੰਦਰ ਦੇਣ ਦੀ, ਤੇ ਜਲਦੀ ਤੋਂ ਜਲਦੀ ਸਾਡੇ ਜਿਹੜੇ ਬਾਹਰ ਕਾਤਲ ਘੁੰਮ ਰਹੇ ਨੇ ਉਹਨਾਂ ਨੂੰ ਅੰਦਰ ਕਰਕੇ ਤੇ ਉਹਨਾਂ ਨੂੰ ਫਾਂਸੀ ਤੇ, ਤਾਂ ਕਿ ਸਾਡੇ ਜਿਹੜੇ ਜ਼ਖਮ ਹੱਲੇ ਹੈਗੇ ਆ ਇਹਨਾਂ ਤੇ ਥੋੜ੍ਹੀ ਜਿਹੀ ਮਰਹਮ ਲਗਾਈ ਜਾ ਸਕੇ। ਸਾਨੂੰ ਪੂਰਾ ਵਿਸ਼ਵਾਸ ਆ ਕਿ ਚੇਅਰਮੈਨ ਸਾਹਿਬ ਤੇ ਅਮਿਤ ਸ਼ਾਹ ਜੀ ਮਿਲ ਕੇ ਸਾਰਾ ਕੁਝ ਕਰਨਗੇ ਤੇ ਸਾਨੂੰ ਇਸ ਚੀਜ਼ ਦੀ ਤਸੱਲੀ ਆ।
ਕੱਲ੍ਹ ਨਵੀਂ ਦਿੱਲੀ ਵਿਖੇ ਹਿੰਦੁਸਤਾਨ ਦੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਸਾਹਿਬ ਨੂੰ 1984 ਦੇ ਕਤਲੇਆਮ ਪੀੜਤ ਪਰਿਵਾਰਾਂ ਦਾ ਵਫਦ ਮਿਲਿਆ ਸੀ, ਜਿਹੜੇ 1984 ਦੇ ਪੰਜਾਬ ਵਿੱਚ ਤਕਰੀਬਨ 22,000 ਪਰਿਵਾਰ ਬੈਠੇ ਹੋਏ ਨੇ, ਉਹਨਾਂ ਦੇ ਮੁੜ ਵਸੇਬੇ ਸੰਬੰਧੀ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੁਝ ਦੋ ਆਰਡਰ ਕੀਤੇ ਨੇ ਕਿ ਜਿੰਨੇ ਵੀ ਪੰਜਾਬ ਵਿੱਚ ਦੰਗਾ ਪੀੜਤ ਪਰਿਵਾਰ ਬੈਠੇ ਨੇ, ਹਰ ਪਰਿਵਾਰ ਨੂੰ ਮਕਾਨ ਦਿੱਤੇ ਜਾਵੇ ਪੰਜਾਬ ਸਰਕਾਰ ਬਣਾ ਕੇ, ਤੇ ਜਿਨ੍ਹਾਂ ਕੋਲ ਕਾਰੋਬਾਰ ਨਹੀਂ ਉਹਨਾਂ ਨੂੰ ਬੂਥ 10 ਬਾਈ 10 ਤੇ ਬਣਾ ਕੇ ਦਿੱਤੇ ਜਾਣ। ਹੋਰ ਵੀ ਅਸੀਂ ਕਈ ਮਸਲੇ ਉੱਥੇ ਉਠਾਏ ਸਨ। ਸਾਡੇ ਬੜੇ ਧਿਆਨ ਦੇ ਨਾਲ ਇਕਬਾਲ ਸਿੰਘ ਲਾਲਪੁਰਾ ਸਾਹਿਬ ਨੇ ਸਾਰੇ ਮਸਲਾ ਸੰਬੰਧੀ ਸਾਡੇ ਨਾਲ ਗੱਲ ਕੀਤੀ। ਸਾਡੇ ਨਾਲ ਪੰਜਾਬ ਬੀਜੇਪੀ ਦੇ ਜੀਵਨ ਗੁਪਤਾ ਜੀ ਕੋਰ ਕਮੇਟੀ ਦੇ ਮੈਂਬਰ ਤੇ ਗੁਰਦੀਪ ਸਿੰਘ ਕੋਸ਼ਾ ਜੀ ਤੇ ਬੀਬੀ ਗੁਰਦੀਪ ਕੌਰ ਜੀ ਅਸੀਂ ਇਸ ਵਫਦ ਵਿੱਚ ਸ਼ਾਮਲ ਸੀ ਤੇ ਸਾਰੇ ਮਸਲਾ ਸੰਬੰਧੀ ਸਾਡੇ ਉਹਨਾਂ ਨੇ ਸਾਰੀ ਗੱਲ ਸੁਣੀ ਬੜੇ ਧਿਆਨ ਨਾਲ। ਸਾਨੂੰ ਉਮੀਦ ਹੈ ਕਿ ਭਾਰਤ ਸਰਕਾਰ ਜਿਹੜੀ ਜਲਦੀ ਤੋਂ ਜਲਦੀ ਸਾਡੇ ਮਸਲੇ ਹੱਲ ਕਰਾਵੇਗੀ। ਉਸੇ ਵਕਤ ਲਾਲਪੁਰਾ ਸਾਹਿਬ ਨੇ ਇੱਕ ਡੀਓ ਲੈਟਰ ਪੰਜਾਬ ਸਰਕਾਰ ਨੂੰ ਲਿਖਿਆ ਤੇ ਉਹਨਾਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਜਿਹੜੇ ਵੀ ਮਸਲੇ ਇਹਨਾਂ ਦੇ ਪੈਂਡਿੰਗ ਨੇ, ਜਿਹੜੇ ਵੀ ਫੈਸਲੇ ਪੰਜਾਬ ਸਰਕਾਰ ਨੇ ਕੀਤੇ ਨੇ ਜਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਕੀਤੇ ਨੇ, ਇਹ ਫੈਸਲੇ ਤੁਰੰਤ ਲਾਗੂ ਕੀਤੇ।
ਜਿਵੇਂ ਤੁਸੀਂ ਸੁਣਿਆ, 1984 ਦੇ ਦੰਗਾ ਪੀੜਤਾਂ ਵੱਲੋਂ ਰੋਸ ਪਾਇਆ ਗਿਆ ਸਰਕਾਰ ਦੇ ਪ੍ਰਤੀ। ਉਹਨਾਂ ਕਿਹਾ ਕਿ ਅਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਾਂਗੇ ਜੋ ਕਿ ਕਾਤਲਾਂ ਨੂੰ ਸਜ਼ਾ ਦਵਾਈ ਜਾ ਸਕੇ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।